ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ palak paneer, ਜੋ ਕਿ ਬਹੁਤ ਟੇਸਟੀ ਬਣਦਾ। ਜੇ ਤੁਸੀਂ ਮੇਰੇ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਸੀਂ ਹਮੇਸ਼ਾ ਘਰ 'ਚ ਹੀ ਬਣਾਓਗੇ, ਰੈਸਟੋਰੈਂਟ ਜਾ ਕੇ ਖਾਣਾ ਭੁੱਲ ਜਾਓਗੇ ਹਮੇਸ਼ਾ ਦੇ ਲਈ। ਸਭ ਤੋਂ ਪਹਿਲਾਂ ਇੱਥੇ ਮੈਂ ਪਾਲਕ ਲਿਆ। ਪਾਲਕ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਪਾਲਕ ਤੁਸੀਂ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਮੈਂ 300-400 ਗ੍ਰਾਮ ਪਾਲਕ ਲਿਆ। ਕੜਾਹੀ ਦੇ ਵਿੱਚ ਮੈਂ ਪਹਿਲਾਂ ਹੀ ਪਾਣੀ ਨੂੰ ਉਬਲਣ ਵਾਸਤੇ ਰੱਖਤਾ ਸੀ, ਬੋਇਲ ਹੋਣ ਵਾਸਤੇ ਰੱਖਤਾ ਸੀ। ਪਾਣੀ ਜਦੋਂ ਉਬਾਲਾ ਆ ਜਾਵੇ ਪਾਣੀ ਨੂੰ, ਤਾਂ ਸਾਰਾ ਪਾਲਕ ਆਪਣਾ ਧੋਤਾ ਹੋਇਆ ਹੈਗਾ, ਚੰਗੀ ਤਰ੍ਹਾਂ ਸਾਫ਼ ਹੈ। ਇਹਨੂੰ ਆਪਾਂ ਪਾਣੀ ਦੇ ਵਿੱਚ ਇਸ ਤਰ੍ਹਾਂ ਬੋਇਲ ਕਰਨਾ, ਇੱਕ ਉਬਾਲਾ ਦਵਾਉਣਾ ਪਾਲਕ ਨੂੰ। ਦੇਖੋ, ਆਪਾਂ ਹਲਕਾ ਹਲਕਾ ਇਹਨੂੰ ਉੱਪਰੋਂ ਪ੍ਰੈਸ ਕਰ ਦਾਂਗੇ ਤਾਂ ਕਿ ਜਿਹੜਾ ਸਾਰਾ ਪਾਲਕ ਹੈ ਪਾਣੀ ਦੇ ਵਿੱਚ ਡੁੱਬ ਜਾਵੇ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਘਰ 'ਚ ਮਹਿਮਾਨ ਆਉਂਦੇ ਹੋਣ, ਜਦੋਂ ਵੀ ਘਰ 'ਚ ਮਹਿਮਾਨ ਆਉਂਦੇ ਹੋਣ, ਤੁਸੀਂ ਕੋਈ ਸ਼ਾਹੀ ਸਬਜ਼ੀ ਜਾਂ ਕੋਈ ਵਧੀਆ ਖਾਣਾ ਬਣਾਉਣਾ ਚਾਹੁੰਦੇ ਹੋ ਤਾਂ ਇਹ palak paneer ਦੀ ਸਬਜ਼ੀ ਬਣਾਓ ਤਾਂ ਬਹੁਤ ਟੇਸਟੀ ਬਣਦੀ ਹੈ, ਸਾਰਿਆਂ ਨੂੰ ਬਹੁਤ ਪਸੰਦ ਆਊਗੀ। ਹੁਣ ਆਪਾਂ ਹਲਕਾ ਜਿਹਾ ਇਹਦੇ ਉੱਪਰ ਢੱਕਣ ਲਗਾ ਦਾਂਗੇ, ਪੂਰਾ ਨਹੀਂ ਕਵਰ ਕਰਨਾ ਇਹਨੂੰ, ਕਿਉਂਕਿ ਫਿਰ ਉਬਲ ਕੇ ਪਾਣੀ ਹੈ ਜਿਹੜਾ ਬਾਹਰ ਆ ਜਾਵੇਗਾ। ਇਸ ਕਰਕੇ ਥੋੜ੍ਹੀ ਜਿਹੀ ਬਿਰਲ ਰੱਖਣੀ ਹੈ ਤੁਸੀਂ ਇਹਦੇ ਵਿੱਚ। ਦੇਖੋ, ਪਾਲਕ ਨੂੰ ਉਬਾਲਾ ਆ ਗਿਆ। ਜ਼ਿਆਦਾ ਨਹੀਂ ਇਹਨੂੰ ਪਕਾਉਣਾ, ਬਸ 5-7 ਮਿੰਟ 'ਚ ਇਹਨੂੰ ਉਬਾਲਾ ਆ ਜਾਂਦਾ। ਨਾਲ ਹੀ ਇੱਥੇ ਮੈਂ ਇੱਕ ਭਾਂਡੇ ਦੇ ਵਿੱਚ ਹੋਰ ਠੰਡਾ ਪਾਣੀ ਰੱਖਿਆ, ਉਹਦੇ ਵਿੱਚ ਮੈਂ ਆਈਸ ਕਿਊਬ ਪਾਈਆਂ ਨੇ। ਪਾਣੀ ਬਿਲਕੁਲ ਚਿਲਡ ਹੈ। ਇਹਨੂੰ ਪਾਲਕ ਨੂੰ ਆਪਾਂ ਦੇਖੋ ਇਸ ਤਰ੍ਹਾਂ ਨਿਚੋੜ ਨਿਚੋੜ ਕੇ ਸਾਰਾ ਠੰਡੇ ਪਾਣੀ ਦੇ ਵਿੱਚ ਪਾਉਂਦੇ ਜਾਵਾਂਗੇ। ਇਹਦਾ ਕਾਰਨ ਇਹ ਕਿ ਇੱਕ ਤਾਂ ਜਿਹੜਾ ਪਾਲਕ ਜ਼ਿਆਦਾ ਪੱਕਦਾ ਨਹੀਂ, ਪਾਲਕ ਪੱਕਣ ਦਾ ਪ੍ਰੋਸੈਸ ਇੱਥੇ ਹੀ ਰੁਕ ਜਾਂਦਾ, ਅਤੇ ਇੱਕ ਇਹਦੇ ਨਾਲ ਪਾਲਕ ਦਾ ਕਲਰ ਹੈ ਜਿਹੜਾ ਹਰਾ ਹੀ ਰਹਿੰਦਾ ਗਾ। ਇਹ ਨਹੀਂ ਕਿ ਆਪਾਂ ਜਦੋਂ ਸਬਜ਼ੀ ਬਣਾਵਾਂਗੇ ਕਿ ਪਾਲਕ ਦਾ ਕਲਰ ਕਾਲਾ ਜਿਹਾ ਹੋ ਜਾਊਗਾ, ਹਰਾ ਹਰਾ ਹੀ ਰਹੂਗਾ। palak paneer ਤੁਹਾਡਾ ਹਰਾ ਹਰਾ ਬਣੂਗਾ। ਇਸ ਕਰਕੇ ਇਹ ਪ੍ਰੋਸੈਸ ਤੁਸੀਂ ਜ਼ਰੂਰ ਕਰਨਾ। ਇੱਕ ਤਾਂ ਇਹਦੇ ਵਿੱਚ ਪਾਉਣ ਨਾਲ ਪਾਲਕ ਨਾਲ ਦੀ ਨਾਲ ਠੰਡਾ ਹੋ ਜਾਵੇਗਾ ਅਤੇ ਉਹ ਜ਼ਿਆਦਾ ਪੱਕਦਾ ਵੀ ਨਹੀਂ। ਹੁਣ ਆਪਾਂ ਠੰਡੇ ਪਾਣੀ ਚੋਂ ਨਿਚੋੜ ਕੇ ਸਾਰਾ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਾਂਗੇ ਪਾਲਕ। ਦੇਖੋ, ਇਸ ਤਰ੍ਹਾਂ ਸਾਰਾ ਪਾਣੀ ਨੂੰ ਤੁਸੀਂ ਨਿਚੋੜਦੇ ਜਾਣਾ। ਪਾਲਕ ਆਪਾਂ ਸਾਰਾ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਿਆ। ਨਾਲ ਹੀ ਮੈਂ ਥੋੜ੍ਹਾ ਜਿਹਾ ਧਨੀਆ ਪਾਇਆ, 4 ਤੋਂ 5 ਹਰੀਆਂ ਮਿਰਚਾਂ ਪਾਈਆਂ ਨੇ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੱਧ ਜਾਂ ਘੱਟ ਕਰ ਸਕਦੇ ਹੋ। ਪਾਣੀ ਨਹੀਂ ਇਹਦੇ ਵਿੱਚ ਬਿਲਕੁਲ ਵੀ ਪਾਉਣਾ ਤੁਸੀਂ, ਇਸੇ ਤਰ੍ਹਾਂ ਹੀ ਇਸ ਨੂੰ ਗ੍ਰਾਈਂਡ ਕਰਨਾ, ਕਿਉਂਕਿ ਪਾਲਕ ਦੇ ਵਿੱਚ ਆਪਣਾ ਹੀ ਪਾਣੀ ਬਹੁਤ ਹੈਗਾ। ਆਪਾਂ ਬੋਇਲ ਵੀ ਕੀਤਾ, ਉਹ ਵੀ ਪਾਣੀ ਥੋੜ੍ਹਾ ਮੋਟਾ ਇਹਦੇ ਵਿੱਚ ਰਹਿ ਜਾਂਦਾ। ਇਸ ਕਰਕੇ ਪਾਣੀ ਨਹੀਂ ਇਹਦੇ ਵਿੱਚ ਪਾਉਣਾ। ਇਸੇ ਤਰ੍ਹਾਂ ਗ੍ਰਾਈਂਡ ਆਪਾਂ ਬਰੀਕ ਬਿਲਕੁਲ ਇਹਨੂੰ ਗ੍ਰਾਈਂਡ ਕਰ ਲੈਣਾ।
ਦੇਖੋ, ਬਿਲਕੁਲ ਸਮੂਥ ਪੇਸਟ ਬਣ ਚੁੱਕਿਆ ਪਾਲਕ ਦਾ। ਦੇਖੋ, ਕਲਰ ਵੀ ਬਿਲਕੁਲ ਵੀ ਚੇਂਜ ਨਹੀਂ ਹੋਇਆ, ਹਰਾ ਹਰਾ ਪਿਆ ਇਹਦਾ ਕਲਰ। ਉਹ ਇਸੇ ਕਰਕੇ ਆ ਕਿਉਂਕਿ ਆਪਾਂ ਇਸ ਨੂੰ ਪੱਕਦੇ ਸਾਰ ਹੀ ਉਬਾਲਣ ਤੋਂ ਬਾਅਦ ਇਹਨੂੰ ਠੰਡੇ ਪਾਣੀ ਦੇ ਵਿੱਚ ਪਾਤਾ ਸੀ, ਬਰਫ਼ ਵਾਲੇ ਪਾਣੀ ਦੇ ਵਿੱਚ। ਹੁਣ ਇੱਥੇ ਮੈਂ 2-3 ਪਿਆਜ਼ਾਂ ਨੂੰ ਕੱਟ ਲਿਆ ਤੇ ਆਪਾਂ ਲਸਣ ਵੀ ਕੱਟ ਲਾਂਗੇ। ਲਸਣ ਦਾ ਟੇਸਟ ਇਹਦੇ ਵਿੱਚ ਬਹੁਤ ਵਧੀਆ ਆਉਂਦਾ, ਲਸਣ ਥੋੜ੍ਹਾ ਜਿਹਾ ਮੈਂ ਤਾਂ ਕਰਕੇ ਵੱਧ ਲਿਆ। ਲਸਣ ਵੀ ਆਪਣਾ ਕੱਟ ਹੋ ਗਿਆ। ਇਸ ਤੋਂ ਬਾਅਦ ਆਪਾਂ ਅਦਰਕ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ, ਤੜਕਾ ਲਗਾਵਾਂਗੇ ਇਸ ਦਾ। ਦੇਖੋ, ਆਪਣਾ ਜਿਹੜਾ ਲਸਣ, ਅਦਰਕ ਤੇ ਪਿਆਜ਼ ਕੱਟ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਤੜਕਾ ਲਗਾਉਂਦੇ ਹਾਂ। ਸਭ ਤੋਂ ਪਹਿਲਾਂ ਗੈਸ ਨੂੰ ਔਨ ਕਰਾਂਗੇ ਤੇ ਉੱਪਰ ਰੱਖੀ ਹੈ ਕੜਾਹੀ। ਕੜਾਹੀ ਦੇ ਵਿੱਚ ਮੈਂ ਇੱਕ ਵੱਡਾ ਚਮਚ ਘਿਓ ਦਾ ਪਾਇਆ, ਤੁਸੀਂ ਬਟਰ ਵੀ ਲੈ ਸਕਦੇ ਹੋ, ਦੇਸੀ ਘਿਓ ਵੀ ਲੈ ਸਕਦੇ ਹੋ। ਘਿਓ ਨੂੰ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਇੱਕ ਚਮਚ ਮੈਂ ਜੀਰੇ ਦਾ ਪਾਉਂਗੀ। ਜੇ ਤੁਸੀਂ ਚਾਹੋ ਤਾਂ ਖੜ੍ਹੇ ਮਸਾਲੇ ਵੀ ਇਹਦੇ ਵਿੱਚ ਪਾ ਸਕਦੇ ਹੋ, ਜਿਵੇਂ ਤੇਜ਼ ਪੱਤਾ, ਕਸ਼ਮੀਰੀ ਲਾਲ ਮਿਰਚ, ਦਾਲਚੀਨੀ। ਪਰ ਮੈਂ ਬਿਲਕੁਲ ਸਿੰਪਲ ਤਰੀਕੇ ਨਾਲ ਇਸ ਨੂੰ ਬਣਾਇਆ, ਪਰ ਫਿਰ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਬਿਲਕੁਲ ਰੈਸਟੋਰੈਂਟ ਸਟਾਈਲ ਬਣੀ ਸੀ ਸਬਜ਼ੀ ਇਹ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਿਲਕੁਲ ਸਿੰਪਲ ਚੀਜ਼ਾਂ ਨਾਲ ਬਣਾ ਕੇ ਬਹੁਤ ਆਸਾਨੀ ਨਾਲ ਘਰ 'ਚ ਬਣਾ ਸਕਦੇ ਹੋ। ਜੀਰਾ ਜਦੋਂ ਥੋੜ੍ਹਾ ਜਿਹਾ ਬਰਾਊਨ ਹੋ ਗਿਆ, ਨਾਲ ਹੀ ਮੈਂ ਕੱਟਿਆ ਹੋਇਆ ਲਸਣ ਪਾ ਦਿੱਤਾ ਇਹਦੇ ਵਿੱਚ। ਲਸਣ ਨੂੰ ਆਪਾਂ ਥੋੜ੍ਹਾ ਜਿਹਾ ਪਕਾ ਲਾਂਗੇ, 2-3 ਸੈਕਿੰਡ ਵਾਸਤੇ ਆਪਾਂ ਇਸ ਨੂੰ ਭੁੰਨ ਲਾਂਗੇ। ਉਸ ਤੋਂ ਬਾਅਦ ਕੱਟਿਆ ਹੋਇਆ ਅਦਰਕ ਵੀ ਇਹਦੇ ਵਿੱਚ ਪਾ ਦੇਵਾਂਗੇ। ਲਸਣ ਦਾ ਫਲੇਵਰ ਹੈ ਜਿਹੜਾ ਇਹਦੇ ਵਿੱਚ ਬਹੁਤ ਵਧੀਆ ਆਉਂਦਾ। ਲਸਣ ਦਾ ਤੁਸੀਂ ਇਹਨੂੰ ਘਿਓ ਵਿੱਚ ਭੁੰਨ ਕੇ ਉੱਪਰ ਵੀ ਇਸ ਦਾ ਤੜਕਾ ਪਾ ਸਕਦੇ ਹੋ। ਜਿਵੇਂ ਆਪਾਂ ਕਿਸੇ ਹੋਟਲ ਢਾਬੇ 'ਤੇ ਖਾਂਦੇ ਹਾਂ ਤਾਂ ਲਸਣੀ ਪਾਲਕ ਪਨੀਰ ਕਿਹਾ ਜਾਂਦਾ ਉਹਨੂੰ, ਕਿ ਉਹਦੇ ਵਿੱਚ ਐਕਸਟਰਾ ਲਸਣ ਪਾਇਆ ਜਾਂਦਾ, ਉੱਪਰ ਲਸਣ ਦਾ ਤੜਕਾ ਇੱਕ ਹੋਰ ਲਗਾਇਆ ਜਾਂਦਾ। ਪਰ ਆਪਾਂ ਬਾਅਦ 'ਚ ਨਹੀਂ ਇਹ 'ਚ ਕੋਈ ਤੜਕਾ ਲਗਾਵਾਂਗੇ, ਮੈਂ ਪਹਿਲਾਂ ਹੀ ਥੋੜ੍ਹਾ ਜਿਹਾ ਲਸਣ ਵੱਧ ਲਿਆ। ਉਸ ਤੋਂ ਬਾਅਦ ਦੋ ਜਿਹੜੇ ਮੀਡੀਅਮ ਸਾਈਜ਼ ਦੇ ਆਪਾਂ ਪਿਆਜ਼ ਕੱਟੇ ਸੀ ਉਹ ਵੀ ਪਾ ਦਿੱਤੇ ਇਹਦੇ ਵਿੱਚ। ਲਸਣ ਅਤੇ ਅਦਰਕ ਥੋੜ੍ਹਾ ਜਿਹਾ ਭੁੰਨ ਹੋ ਗਿਆ ਸੀ। ਹੁਣ ਪਿਆਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਪਕਾਵਾਂਗੇ। ਦੇਖੋ, ਪਿਆਜ਼ ਨੇ ਜਿਹੜੇ ਬਰਾਊਨ ਹੋ ਚੁੱਕੇ ਨੇ। ਹੁਣ ਇਹਦੇ ਵਿੱਚ ਮਸਾਲੇ ਐਡ ਕਰਨੇ ਨੇ, ਬਿਲਕੁਲ ਸਿੰਪਲ ਬੇਸਿਕ ਮਸਾਲੇ ਨੇ। ਇੱਕ ਚਮਚ ਪਾਇਆ ਮੈਂ ਇਹਦੇ ਵਿੱਚ ਨਮਕ ਦਾ, ਅੱਧਾ ਚਮਚ ਹਲਦੀ ਪਾਊਡਰ ਦਾ, ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਮੈਂ ਪਾਈ ਹੈ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਹਰੀ ਵੀ ਪਾਈ ਹੈ। ਅੱਧਾ ਚਮਚੀ ਪਾਇਆ ਧਨੀਆ ਪਾਊਡਰ ਦਾ ਤੇ ਅੱਧਾ ਚਮਚ ਪਾਇਆ ਗਰਮ ਮਸਾਲੇ ਦਾ। ਇਸ ਤੋਂ ਜ਼ਿਆਦਾ ਮਸਾਲੇ ਪਾਉਣ ਦੀ ਲੋੜ ਨਹੀਂ। ਥੋੜ੍ਹਾ ਜਿਹਾ ਮਸਾਲਿਆਂ ਨੂੰ 1-2 ਸੈਕਿੰਡ ਵਾਸਤੇ ਆਪਾਂ ਭੁੰਨ ਲਾਂਗੇ, ਸੇਕ ਲਵਾ ਲਾਂਗੇ। ਉਸ ਤੋਂ ਬਾਅਦ ਜਿਹੜੀ ਆਪਾਂ ਪਾਲਕ ਦੀ ਪਿਊਰੀ ਬਣਾਈ ਆ, ਉਹ ਇਹਦੇ ਵਿੱਚ ਐਡ ਕਰ ਦੇਵਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ ਪਾਲਕ ਦਾ, ਬਿਲਕੁਲ ਹਰਾ ਹਰਾ, ਬਿਲਕੁਲ ਵੀ ਕਾਲਾ ਨਹੀਂ ਹੋਇਆ। ਜੇ ਤੁਸੀਂ ਇਹਨੂੰ ਠੰਡੇ ਪਾਣੀ ਦੇ ਵਿੱਚ ਨਹੀਂ ਪਾਉਂਦੇ ਤਾਂ ਪਾਲਕ ਦਾ ਕਲਰ ਹੈ ਜਿਹੜਾ ਕਾਲਾ ਹੋ ਜਾਂਦਾ, ਉਹ palak paneer ਦੇਖਣ 'ਚ ਵੀ ਸੋਹਣਾ ਨਹੀਂ ਲੱਗਦਾ। ਥੋੜ੍ਹਾ ਜਿਹਾ ਪਾਣੀ ਮੈਂ ਇਸੇ ਗ੍ਰਾਈਂਡਰ ਜਾਰ 'ਚ ਪਾ ਕੇ ਹਿਲਾ ਕੇ ਪਾ ਦਿੱਤਾ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਦੇਖੋ ਇਸ ਤਰ੍ਹਾਂ ਢੱਕ ਕੇ 5-7 ਮਿੰਟ ਪਕਾ ਲਾਂਗੇ ਤਾਂ ਕਿ ਥੋੜ੍ਹਾ ਜਿਹਾ ਪਾਲਕ ਪੱਕ ਜਾਵੇ। ਉਸ ਤੋਂ ਬਾਅਦ ਇੱਥੇ ਮੈਂ 200 ਗ੍ਰਾਮ ਪਨੀਰ ਲਿਆ। ਪਨੀਰ ਨੂੰ ਤੁਸੀਂ ਇਸ ਤਰ੍ਹਾਂ ਜਿਵੇਂ ਚਾਹੋ ਵੱਡੇ ਛੋਟੇ ਕਿਊਬਸ ਕੱਟ ਸਕਦੇ ਹੋ, ਜਿਵੇਂ ਦੇ ਵੀ ਤੁਸੀਂ ਪੀਸ ਕਰਨਾ ਚਾਹੋ। ਮੈਂ ਮੀਡੀਅਮ ਸਾਈਜ਼ ਦੇ ਛੋਟੇ ਪੀਸ ਹੀ ਰੱਖੇ ਨੇ। 300 ਗ੍ਰਾਮ ਦੇ ਲਗਭਗ ਆਪਣੇ ਕੋਲ ਪਾਲਕ ਸੀ ਤੇ 200 ਗ੍ਰਾਮ ਮੈਂ ਪਨੀਰ ਲਿਆ। ਇੰਨੇ ਆਪਣਾ ਪਾਲਕ ਪੱਕਦਾ, ਇੰਨੇ ਆਪਾਂ ਜਿਹੜਾ ਪਨੀਰ ਹੈ ਕੱਟ ਕੇ ਤਿਆਰ ਕਰ ਲੈਂਦੇ ਹਾਂ। ਦੇਖੋ 5 ਤੋਂ 7 ਮਿੰਟ ਹੋ ਗਏ ਪਾਲਕ ਨੂੰ ਪੱਕਦੇ ਹੋਏ, ਚੰਗੀ ਤਰ੍ਹਾਂ ਉਬਾਲਾ ਆ ਗਿਆ ਇਸ ਨੂੰ। ਜੇ ਤੁਹਾਨੂੰ ਸਬਜ਼ੀ ਥੋੜ੍ਹੀ ਜਿਹੀ ਜ਼ਿਆਦਾ ਗਾੜ੍ਹੀ ਲੱਗਦੀ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਸਕਦੇ ਹੋ ਜਾਂ ਥੋੜ੍ਹਾ ਜਿਹਾ ਅੱਧਾ ਗਲਾਸ ਦੁੱਧ ਦਾ ਵੀ ਪਾ ਸਕਦੇ ਹੋ ਇਹਦੇ ਵਿੱਚ। ਉਸ ਤੋਂ ਬਾਅਦ 2 ਵੱਡੇ ਚਮਚ ਮੈਂ ਇਹਦੇ ਵਿੱਚ ਕਰੀਮ ਦੇ ਐਡ ਕਰੇ ਨੇ, ਤੁਸੀਂ ਮਲਾਈ ਵੀ ਪਾ ਸਕਦੇ ਹੋ। ਇਹਦੇ ਨਾਲ ਟੇਸਟ ਹੈ ਜਿਹੜਾ ਸਬਜ਼ੀ ਦਾ ਬਹੁਤ ਵੱਧ ਜਾਂਦਾ, ਇਹ ਤੁਸੀਂ ਜ਼ਰੂਰ ਪਾਉਣਾ ਇਹਦੇ ਵਿੱਚ, ਚਾਹੇ ਮਲਾਈ ਪਾ ਲਓ, ਚਾਹੇ 2 ਵੱਡੇ ਚਮਚ ਕਰੀਮ ਦੇ ਪਾ ਲਓ। ਹੁਣ ਇਹਨੂੰ ਵੀ ਆਪਾਂ ਲਗਾਤਾਰ ਹਿਲਾਉਂਦੇ ਹੋਏ ਥੋੜ੍ਹਾ ਜਿਹਾ ਪਕਾ ਲਵਾਂਗੇ। ਉਸ ਤੋਂ ਬਾਅਦ 1 ਚਮਚ ਮੈਂ ਇਹਦੇ ਵਿੱਚ ਚੀਨੀ ਦਾ ਪਾਇਆ, ਕਿਉਂਕਿ ਪਾਲਕ 'ਚ ਥੋੜ੍ਹੀ ਜਿਹੀ ਹਲਕੀ ਜਿਹੀ ਕੜਵਾਹਟ ਹੁੰਦੀ ਹੈ, ਇੱਕ ਉਹ ਵੀ ਚਲੀ ਜਾਂਦੀ ਹੈ ਅਤੇ ਇੱਕ ਕਈ ਵਾਰ ਆਪਣੇ ਕੋਲ ਜਿਹੜੇ ਮਿਰਚ ਮਸਾਲੇ ਨੇ ਵੱਧ ਘੱਟ ਵੀ ਪਏ ਨੇ, ਉਹ ਬੈਲੈਂਸ ਹੋ ਜਾਂਦੇ ਨੇ ਨਾ। ਇਹ ਥੋੜ੍ਹਾ ਜਿਹਾ ਮਿੱਠਾ ਜਿਹਾ ਹੀ ਵਧੀਆ ਲੱਗਦਾ palak paneer. 1 ਚਮਚ ਚੀਨੀ ਦਾ ਤੁਸੀਂ ਇਹਦੇ ਵਿੱਚ ਜ਼ਰੂਰ ਐਡ ਕਰਨਾ, ਛੋਟਾ ਚਮਚ ਹੀ ਕਰਨਾ ਐਡ, ਜ਼ਿਆਦਾ ਵੱਡਾ ਨਹੀਂ ਕਰਨਾ।
ਦੇਖੋ, ਉਸ ਤੋਂ ਬਾਅਦ ਆਪਾਂ ਕੱਟਿਆ ਹੋਇਆ ਪਨੀਰ ਇਹਦੇ ਵਿੱਚ ਪਾਵਾਂਗੇ। ਪਨੀਰ ਪਾ ਕੇ ਵੀ ਤੁਸੀਂ ਥੋੜ੍ਹਾ ਜਿਹਾ ਸੇਕ ਲਵਾਉਣਾ, ਜ਼ਿਆਦਾ ਨਹੀਂ ਲਵਾਉਣਾ, ਕਿਉਂਕਿ ਜੇ ਆਪਾਂ ਪਨੀਰ ਪਾ ਕੇ ਜ਼ਿਆਦਾ ਸੇਕ ਲਵਾ ਲੈਂਦੇ ਹਾਂ ਪਨੀਰ ਨੂੰ ਤਾਂ ਉਹ ਚੀੜਾ ਹੋ ਜਾਂਦਾ। ਇਸ ਕਰਕੇ ਮੈਂ ਬਸ 5 ਕੁ ਮਿੰਟ ਪਕਾਇਆ, ਥੋੜ੍ਹਾ ਜਿਹਾ ਸੇਕ ਲੱਗ ਜਾਵੇ ਪਨੀਰ ਨੂੰ, ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰਤਾ। ਦੇਖੋ, ਪਾਲਕ ਪਨੀਰ ਆਪਣਾ ਬਣ ਕੇ ਤਿਆਰ ਹੈ, ਕਿੰਨਾ ਵਧੀਆ ਕਲਰ ਆਇਆ, ਬਿਲਕੁਲ ਰੈਸਟੋਰੈਂਟ ਸਟਾਈਲ, ਉਸੇ ਤਰ੍ਹਾਂ ਸਵਾਦ, ਉਸੇ ਤਰ੍ਹਾਂ ਦੇਖਣ 'ਚ ਲੱਗ ਰਿਹਾ। ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰੋ। ਘਰ 'ਚ ਜਦੋਂ ਵੀ ਮਹਿਮਾਨ ਆਉਣ ਜਾਂ ਘਰ 'ਚ ਤੁਹਾਡਾ ਵੀ ਕੋਈ ਸਪੈਸ਼ਲ ਖਾਣ ਦਾ ਮਨ ਕਰੇ ਤਾਂ ਤੁਸੀਂ ਬਹੁਤ ਜਲਦੀ ਇਹ ਬਣਾ ਸਕਦੇ ਹੋ। ਬਹੁਤ ਜਲਦੀ ਵੀ ਬਣ ਜਾਂਦਾ, ਟਾਈਮ ਵੀ ਨਹੀਂ ਲੱਗਦਾ। ਉੱਪਰੋਂ ਮੈਂ ਇਹਨੂੰ ਕਰੀਮ ਨਾਲ ਗਾਰਨਿਸ਼ ਕਰਿਆ। ਦੇਖੋ ਕਿੰਨਾ ਵਧੀਆ ਲੱਗ ਰਿਹਾ ਦੇਖਣ 'ਚ, ਬਹੁਤ ਟੇਸਟੀ ਸੀ ਬਣਿਆ। ਨਾਲ ਇਹਦੇ ਮੈਂ ਆਟੇ ਦੇ ਨਾਨ ਬਣਾਏ ਸੀ, ਬਿਲਕੁਲ ਰੈਸਟੋਰੈਂਟ ਵਾਲੀ ਫੀਲਿੰਗ ਆ ਰਹੀ ਸੀ, ਇੰਨੇ ਜ਼ਿਆਦਾ ਟੇਸਟੀ ਬਣੇ ਸੀ। ਦੇਖੋ ਕਿੰਨਾ ਕਰੀਮੀ ਬਣਿਆ ਤੇ ਕਿੰਨਾ ਵਧੀਆ ਕਲਰ ਆਇਆ। ਹੁਣ ਆਪਾਂ ਇਸ ਨੂੰ ਸਰਵ ਕਰਾਂਗੇ ਆਟੇ ਦੇ ਨਾਨ ਦੇ ਨਾਲ। ਦੇਖੋ ਕਿੰਨਾ ਵਧੀਆ ਲੱਗ ਰਿਹਾ।